ਮੈਨੂੰ ਉਸ ਤੋਂ ਬੇਹੱਦ ਨਫ਼ਰਤ ਸੀ। ਉਹ ਮੈਨੂੰ ਹਮੇਸ਼ਾ ਹਰਾ ਦਿਆ ਕਰਦਾ, ਪੜ੍ਹਾਈ ਵਿੱਚ, ਖੇਡਾਂ ਵਿੱਚ, ਗੱਲਬਾਤ ਵਿੱਚ, ਹਰ ਖੇਤਰ ਵਿੱਚ। ਇੱਕ ਵਾਰ ਅੱਧੀ ਛੁੱਟੀ ਬਾਹਰ ਖੇਡਣ ਗਿਆ। ਮੈਂ ਉਸ ਦੀਆਂ ਦੋ ਕਿਤਾਬਾਂ ਪਾੜ ਸੁੱਟੀਆਂ। ਵਾਪਸ ਪਰਤ ਸਭ ਕੁਝ ਵੇਖ ਰੋ ਪਿਆ, ਪਰ ਕਿਸੇ ਨੂੰ ਕੁਝ ਨਹੀਂ ਆਖਿਆ, ਭਾਵੇਂ ਉਹ ਜਾਣਦਾ ਸੀ ਕਿ ਇਹ ਸਭ ਕੁਝ ਮੈਂ ਹੀ ਕੀਤਾ ਹੈ। ਮੈਂ ਤੇ ਮੇਰੇ ਸਾਥੀ ਉਸ ਦੇ ਪ੍ਰਤੀਕਰਮ ਦੀ ਉਡੀਕ ਕਰਦੇ ਰਹੇ, ਪਰ ਉਹ ਗਿੱਲੀਆਂ ਅੱਖਾਂ ਨਾਲ ਘਰੇ ਚਲਾ ਗਿਆ। ਇਸ ਤੋਂ ਬਾਅਦ ਉਹ ਮੁੜ ਕਦੇ ਵੀ ਸਕੂਲ ਨਾ ਦਿਸਿਆ। ਸ਼ਾਇਦ ਬਾਪ ਨਾਲ ਦਿਹਾੜੀ 'ਤੇ ਜਾਣਾ ਸ਼ੁਰੂ ਕਰ ਦਿੱਤਾ ਸੀ। ਮੈਂ ਖੁਸ਼ ਸਾਂ ਕਿ ਇੱਕ ਵੱਡਾ ਦੁਸ਼ਮਣ ਰਾਹ ਤੋਂ ਹਟ ਗਿਆ। ਕਿੰਨਿਆਂ ਵਰ੍ਹਿਆਂ ਮਗਰੋਂ ਕੋਠੀ ਬਣਾਉਣੀ ਸ਼ੁਰੂ ਕੀਤੀ ਤਾਂ ਲੇਬਰ ਚੌਂਕ ਤੋਂ ਬੰਦੇ ਲੈ ਆਂਦੇ। ਇੱਕ ਚਿਹਰਾ ਜਾਣਿਆ-ਪਛਾਣਿਆ ਲੱਗਿਆ। ਇਹ ਉਹ ਸੀ। ਉਸ ਨੇ ਵੀ ਮੈਨੂੰ ਪਛਾਣ ਲਿਆ, ਪਰ ਚੁੱਪ ਰਿਹਾ। ਵਕਤ ਦੇ ਥਪੇੜਿਆਂ ਉਸ ਨੂੰ ਵਕਤੋਂ ਪਹਿਲਾਂ ਹੀ ਬੁੱਢਾ ਕਰ ਦਿੱਤਾ ਸੀ, ਪਰ ਮੇਰੀ ਨਫ਼ਰਤ ਅਜੇ ਮਰੀ ਨਹੀਂ ਸੀ। ਫੇਰ ਜਾਗ ਉੱਠੀ। ਮੈਂ ਅਕਸਰ ਹੀ ਉਸ ਦੇ ਕੰਮ ਵਿੱਚ ਨੁਕਸ ਕੱਢ ਦਿਆ ਕਰਦਾ, ਕਦੀ ਝਿੜਕਾਂ ਵੀ ਮਾਰ ਦਿਆ ਕਰਦਾ। ਉਹ ਅੱਗਿਓਂ ਸੁਣਦਾ ਰਹਿੰਦਾ। ਕਦੀ-ਕਦੀ ਆਪਣੇ ਨਾਲ ਆਪਣੀ ਨਿੱਕੀ ਜਿਹੀ ਪੋਤਰੀ ਨੂੰ ਨਾਲ ਲਿਆਇਆ ਕਰਦਾ। ਮੇਰੀ ਪੋਤਰੀ ਉਸ ਦੀ ਪੋਤਰੀ ਦੀ ਸਹੇਲੀ ਬਣ ਗਈ। ਪਰ ਮੈਨੂੰ ਚੰਗਾ ਨਾ ਲੱਗਿਆ ਕਰਦਾ। ਮੇਰੀ ਪੋਤਰੀ ਖਹਿੜਾ ਕਰਦੀ ਕਿ ਉਸ ਨਾਲ ਹੀ ਖੇਡਣਾ। ਸਵੇਰੇ ਬਾਹਰ ਬੈਠ ਉਡੀਕਣਾ ਸ਼ੁਰੂ ਕਰ ਦਿੰਦੀ। ਮੈਂ ਆਖਦਾ, ਇਹਨਾਂ ਨਾਲ ਖੇਡੀਏ ਤਾਂ ਵਿਗੜ ਜਾਈਦਾ। ਅਖ਼ੀਰ ਪੰਜ ਮਹੀਨਿਆਂ ਬਾਅਦ ਕੰਮ ਮੁੱਕ ਗਿਆ। ਹਿਸਾਬ ਦੀ ਵਾਰੀ ਆਈ। ਮਨ ਵਿੱਚ ਪਤਾ ਨਹੀਂ ਕੀ ਆਇਆ, ਆਨੇ-ਬਹਾਨੇ ਦੋ ਹਜ਼ਾਰ ਕੱਟ ਲਏ। ਬਾਕੀ ਸਾਰੇ ਮਜ਼ਦੂਰ ਚਲੇ ਗਏ, ਪਰ ਉਹ ਨਾ ਗਿਆ। ਮੈਂ ਸੋਚਿਆ, ਜ਼ਰੂਰ ਲੜੇਗਾ, ਬਹਿਸ ਕਰੇਗਾ, ਪੂਰੇ ਪੈਸੇ ਦਿਓ। ਪਰ ਉਹ ਹੱਸਦਾ ਰਿਹਾ। ਫੇਰ ਉਸਨੇ ਕੋਲ ਖੇਡਦੀ ਮੇਰੀ ਪੋਤਰੀ ਨੂੰ ਆਪਣੇ ਕੋਲ ਸੱਦ ਲਿਆ। ਮਿਲੇ ਪੈਸਿਆਂ ਵਿੱਚੋਂ ਪੰਜ ਸੌ ਦਾ ਨੋਟ ਕੱਢ ਉਸ ਦੇ ਬੋਝੇ ਵਿੱਚ ਪਾ ਦਿੱਤਾ। ਆਖਣ ਲੱਗਾ, ਤੇਰਾ ਦਾਦਾ ਤੇ ਮੈਂ ਨਿੱਕੇ ਹੁੰਦਿਆਂ ਯਾਰ ਹੁੰਦੇ ਸਾਂ। ਇਸ ਹਿਸਾਬ ਨਾਲ ਤੇਰਾ ਵੱਡਾ ਦਾਦਾ ਲੱਗਾ। ਆਹ ਲੈ ਫੜ ਵੱਡੇ ਦਾਦੇ ਦਾ ਪਿਆਰ। ਇੰਨੀ ਗੱਲ ਆਖ ਵਾਹਿਗੁਰੂ ਦਾ ਸ਼ੁਕਰ ਕੀਤਾ ਤੇ ਤੁਰਦਾ ਬਣਿਆ। ਪਰ ਮੈਂ ਇਹ ਸਭ ਕੁਝ ਵੇਖ ਪੱਥਰ ਹੋ ਗਿਆ। ਕੋਈ ਹਿੱਲ-ਜੁਲ ਨਹੀਂ, ਬੱਸ ਬਿਨਾਂ ਸਾਹ ਸੱਤ ਦੇ ਇੱਕ ਬੁੱਤ। ਜਾਂਦਾ-ਜਾਂਦਾ ਇੱਕ ਵਾਰ ਫੇਰ ਬੁਰੀ ਤਰ੍ਹਾਂ ਹਰਾ ਜੂ ਗਿਆ।
ਅੱਜ ਦੀ ਇਹ ਕਹਾਣੀ ਹਰਪ੍ਰੀਤ ਸਿੰਘ ਜਵੰਦਾ ਜੀ ਦੀ ਤੁਹਾਨੂੰ ਮਜ਼ਦੂਰ ਦਿਵਸ 'ਤੇ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਆਪਣੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।